ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲ ਦੇ ਰਾਖੇ ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸੱਜ ਬੈਠੇ ਗੁਰੂ ਖਾਲਸਾ ਸਤਿ ਸੰਗ ਜੀਓ। ਆਓ ਜੋ ਚਿਰਾਂ ਤੋਂ ਆਪਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਜਿਨ੍ਹਾਂ ਦੇ ਆਪਾਂ ਜੀਵਨ ਦੀ ਕਥਾ ਵਿਚਾਰ ਕਈਆਂ ਦਿਨਾਂ ਤੋਂ ਕਰਦੇ ਸੁਣਦੇ ਆ ਰਹੇ ਹਾਂ, ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣ ਕੇ ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ ਤਾਂ ਕਿ ਆਇਆ ਸਾਡਾ ਸੰਸਾਰ ਤੇ ਸਫਲ ਹੋ ਜਾਵੇ। ਨਿਤ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ ਸਾੜਿਆਂ ਤੋਂ ਬਚ ਜਾਈਏ, ਚਿੰਤਾ ਫਿਕਰਾਂ ਤੋਂ ਬਚ ਜਾਈਏ। ਅੱਜ ਉਹ ਸੁਣਦੇ ਦੇਖਦੇ ਹਾਂ ਆਪਾਂ ਚੁਰਾਸੀ ਲੱਖ ਜੂਨਾਂ, ਇਹਨਾਂ ਦੇ ਜਨਮ ਮਰਨ ਤੇ ਜਮਾਂ ਦੀ ਮਾਰ, ਇਹਨਾਂ ਤੋਂ ਆਪਣਾ ਛੁਟਕਾਰਾ ਹੋ ਸਕੇ। ਛੁਟਕਾਰਾ ਕਿਵੇਂ ਹੋ ਸਕਦਾ ਹੈ? ਅਜੇ ਤਾਂ ਸਾਡੀਆਂ ਚਿੰਤਾ ਹੀ ਨਹੀਂ ਮੁੱਕੀਆਂ, ਅਜੇ ਤਾਂ ਸਾਡੀਆਂ ਚਿੰਤਾ ਹੀ ਨਹੀਂ ਮੁੱਕੀਆਂ। ਰਾਤ ਦਿਨ ਚਿੰਤਾ ਵਿੱਚ ਗ੍ਰਸਤ ਹਾਂ। ਇੱਕ ਚਿੰਤਾ ਨਹੀਂ, ਹਜ਼ਾਰਾਂ ਚਿੰਤਾ ਘੇਰੀ ਬੈਠੀਆਂ ਸਾਨੂੰ, ਜਿਹਦੇ ਮਗਰ ਹਜ਼ਾਰਾਂ ਦੁਸ਼ਮਣ ਲੱਗੇ ਹੋਣ, ਭਲਾ ਉਹ ਕਦੋਂ ਸੁਰਖਰੂ ਹੋ ਸਕਦਾ ਹੈ? ਉਹ ਕਦੋਂ ਨਾਮ ਜਪ ਸਕਦਾ ਹੈ? ਉਹ ਕਿਵੇਂ ਜਮਾਂ ਦੀ ਮਾਰ ਤੋਂ ਬਚ ਸਕਦਾ ਹੈ?
ਹਰ ਜੀਵਨ ਦੇ ਹਰ ਪੱਖ ਤੇ ਚਿੰਤਾ। ਜਿੰਨਾ ਚਿਰ ਚਿੰਤਾ ਤੋਂ ਮੁਕਤ ਨਹੀਂ ਹੁੰਦਾ, ਓਨਾ ਚਿਰ ਪਿਆਰੋ ਇਹ ਖੇਡ ਬਣਨੀ ਨਹੀਂ। ਚਿੰਤਾ ਤੋਂ ਮੁਕਤ ਕਿਵੇਂ ਹੋਊਗਾ? ਚਿੰਤਾ ਤੋਂ ਮੁਕਤ ਕਿਵੇਂ ਹੋਊਗਾ? ਸੌਖਾ ਜਿਹਾ ਇਲਾਜ ਦੱਸਿਆ ਪਾਤਸ਼ਾਹ ਨੇ ਸਾਨੂੰ, ਪਰ ਅਸੀਂ ਕਰ ਨਹੀਂ ਰਹੇ, ਨਾ ਕਰ ਸਕਦੇ ਅਸੀਂ, ਨਾ ਕਰ ਰਹੇ ਹਾਂ, ਨਾ ਕਰ ਸਕਦੇ ਹਾਂ ਚਿੰਤਾ ਦਾ ਇਲਾਜ। ਪਾਤਸ਼ਾਹ ਚਿੰਤਾ ਦਾ ਸਾਨੂੰ ਦੱਸਦੇ ਆ, ਕਹਿੰਦੇ ਕਿਉਂ ਚਿੰਤਾ ਕਰ ਰਿਹਾ ਤੂੰ? ਤਾਂ ਐਵੇਂ ਖਾਮਖਾਹ ਦੀ ਚਿੰਤਾ ਕਰ ਰਿਹਾ। ਚਿੰਤਾ ਤਾਂ ਉਸ ਮਾਲਕ ਨੂੰ ਆ ਜਿਹਨੇ ਤੈਨੂੰ ਪੈਦਾ ਕੀਤਾ ਹੈ। ਚਿੰਤਾ ਤਾਂ ਉਹਨੂੰ ਆ ਵੀ ਮੈਂ ਇਹਨੂੰ ਕਿੱਦਾਂ ਪਹਿਨਣ ਨੂੰ ਦੇਣਾ ਹੈ, ਕਿੱਦਾਂ ਖਾਣ ਨੂੰ ਦੇਣਾ ਹੈ, ਕਿੱਦਾਂ ਜੀਵਨ ਦੇ ਸੁੱਖ ਦੇਣੇ ਇਹਨੂੰ। ਉਹ ਤਾਂ ਸਾਰੀ ਰਾਤ ਨਹੀਂ ਸੌਂਦਾ, ਦਿਨ ਨਹੀਂ ਸੌਂਦਾ, ਚੌਵੀ ਘੰਟੇ ਜਾਗਦਾ ਹੈ। ਅਸੀਂ ਸੌਂ ਜਾਂਦੇ ਹਾਂ, ਭਾਵੇਂ ਚਿੰਤਾ ਹੈ ਸਾਨੂੰ ਫਿਰ ਵੀ ਸੌਂ ਜਾਂਦੇ ਹਾਂ, ਚਿੰਤਾ ਵਿੱਚ ਵੀ ਸੌਂ ਜਾਂਦੇ ਹਾਂ। ਧੰਨ ਉਹ ਅਕਾਲ ਪੁਰਖ ਰਾਮ ਅੱਲਾ ਖੁਦਾ ਵਾਹਿਗੁਰੂ ਆ ਜਿਹੜਾ ਸਾਡੀ ਇੰਨੀ ਚਿੰਤਾ ਕਰਦਾ, ਉਹ ਸੌਂਦਾ ਹੀ ਨਹੀਂ। ਜਿਹੜੀ ਚੀਜ਼ ਦੀ ਸਾਨੂੰ ਚਿੰਤਾ ਹੈ ਉਹ ਸਾਨੂੰ ਦੇਈ ਜਾ ਰਿਹਾ, ਪਰ ਸਾਡੀ ਚਿੰਤਾ ਵੱਧਦੀ ਜਾ ਰਹੀ ਹੈ। ਉਹ ਚਿੰਤਾ ਸਾਡੇ ਪਾਪਾਂ ਦਾ ਕਾਰਨ ਬਣੀ ਜਾ ਰਿਹਾ ਹੈ। ਆਹ ਚਿੰਤਾ ਹੈ ਕਿ ਮੈਂ ਧਨ ਪ੍ਰਾਪਤ ਕਰਨਾ ਹੈ। ਧਨ ਵਾਸਤੇ ਔਖਾ ਹੁੰਦਾ ਹੈ, ਰੱਜ ਕੇ ਔਖਾ ਹੁੰਦਾ ਧਨ ਵਾਸਤੇ। ਜਿਹੜਾ ਔਖਾ ਹੋ ਕੇ ਧਨ ਕਮਾਇਆ, ਉਸ ਔਖਿਆਈ ਨੇ, ਉਸ ਮੁਸ਼ੱਕਤ ਨੇ ਇਹਨੂੰ ਦੁੱਖਾਂ ਨਾਲ ਘੇਰਿਆ। ਤੇ ਜਿਹੜਾ ਬੇਈਮਾਨੀ ਹੇਰਫੇਰ ਕੇ ਧਨ ਕਮਾਇਆ ਸੀ ਨਾ, ਉਹ ਧਨ ਫਿਰ ਬਿਮਾਰੀ ਤੇ ਲੱਗ ਗਿਆ। ਦੱਸੋ ਕੀ ਕਾਹਦੀ ਚਿੰਤਾ ਹੋਈ? ਜਿਹੜਾ ਚਿੰਤਾ ਕਰਕੇ ਮਾੜੇ ਢੰਗ ਦੇ ਨਾਲ ਧਨ ਕਮਾਇਆ ਸੀ, ਇਸ ਕਮਾਇਆ ਤੇ ਇਸ ਤਨ ਦੇ ਨਾਲ ਹੀ ਸੀ ਨਾ, ਕਮਾਇਆ ਤੇ ਇਸ ਤਨ ਦੇ ਨਾਲ ਹੀ ਸੀ ਨਾ। ਜਦੋਂ ਤਨ ਦਾ ਜ਼ੋਰ ਜ਼ਿਆਦਾ ਲੱਗ ਗਿਆ, ਮਨ ਦਾ ਜ਼ੋਰ ਜ਼ਿਆਦਾ ਲੱਗ ਗਿਆ, ਤੇ ਤਨ ਤੇ ਮਨ ਦੋਨੇ ਬਿਮਾਰ ਹੋ ਗਏ। ਤੇ ਫਿਰ ਉਹ ਪੈਸਾ ਜਿਹੜਾ ਸੀ ਨਾ ਬੇਈਮਾਨੀ ਦਾ ਕਮਾਇਆ, ਉਹ ਫਿਰ ਕਿੱਥੇ ਲੱਗਾ? ਇਸੇ ਤਨ ਤੇ ਲੱਗਿਆ, ਇਸੇ ਮਨ ਤੇ ਲੱਗ ਗਿਆ। ਹੁਣ ਉਹਦਾ ਇਲਾਜ ਇਲਾਜ ਕਰਾਉਣ ਲੱਗ ਗਿਆ।
ਪੈਸਾ ਖਤਮ ਹੋ ਗਿਆ, ਫਿਰ ਕਿਉਂ ਚਿੰਤਾ ਕਰਦਾ ਹੈ? ਪਾਤਸ਼ਾਹ ਕਹਿੰਦੇ, ਸੱਜਣਾ, ਜਿਹੜਾ ਤੇਰੇ ਭਾਗਾਂ 'ਚ ਲਿਖਿਆ ਤੈਨੂੰ ਮਿਲ ਜਾਣਾ ਹੈ। ਜਿਹੜਾ ਤੇਰੇ ਭਾਗਾਂ ਵਿੱਚ ਲਿਖਿਆ ਉਹ ਤੈਨੂੰ ਮਿਲ ਜਾਣਾ ਹੈ, ਹਰ ਹਾਲਤ ਮਿਲਣਾ ਹੈ। ਉਹਨੂੰ ਕੋਈ ਰੋਕ ਨਹੀਂ ਸਕਦਾ ਦੁਨੀਆ ਦਾ, ਦੁਨੀਆ ਦਾ ਕੋਈ ਵੀ ਉਹਨੂੰ ਰੋਕ ਨਹੀਂ ਸਕਦਾ। ਜਿਸ ਤੂੰ ਦੇ ਤਿਸੇ ਕਿਆ ਚਾਰਾ, ਜਿਹਨੂੰ ਉਹ ਦੇਣਾ ਚਾਹੁੰਦਾ ਹੈ ਨਾ, ਉੱਥੇ ਕੋਈ ਬੰਦਾ ਲੱਤ ਨਹੀਂ ਅੜਾ ਸਕਦਾ, ਰੋਕ ਨਹੀਂ ਸਕਦਾ ਉਹਨੂੰ, ਉਹਦਾ ਦਿੰਦੇ ਦਾ ਹੱਥ ਨਹੀਂ ਫੜ ਸਕਦਾ ਕੋਈ ਵੀ। ਐਡਾ ਵੱਡਾ ਬਲੀ, ਐਡਾ ਵੱਡਾ ਤਾਕਤਵਰ, ਜਿਹਨੂੰ ਕੋਈ ਰੋਕ ਹੀ ਨਹੀਂ ਸਕਦਾ, ਉਹਦਾ ਦਿੱਤਾ ਉਹਨੂੰ ਕੋਈ ਰੋਕ, ਉਹਦੇ ਦਿੱਤੇ ਨੂੰ ਕੋਈ ਰੋਕ ਨਹੀਂ ਸਕਦਾ। ਤੇ ਜਿਹੜਾ ਤੇਰੇ ਕਰਮਾਂ 'ਚ ਨਹੀਂ, ਭਾਵੇਂ ਲੱਖ ਚਿੰਤਾ ਕਰੀ ਜਾ, ਜਿਹੜੇ ਤੇਰੇ ਕੰਮ ਕਰਮਾਂ 'ਚ ਨਹੀਂ ਨਾ, ਤੂੰ ਲੱਖ ਚਿੰਤਾ ਕਰੀ ਜਾ, ਉਹ ਤੇਰੇ ਕੋਲ ਰਹਿਣਾ ਨਹੀਂ। ਲੱਖ ਕੋਸ਼ਿਸ਼ਾਂ ਕਰ, ਉਹ ਰਹਿਣਾ ਨਹੀਂ। ਜਿਹੜਾ ਭਾਗਾਂ 'ਚ ਉਹਨੂੰ ਕੋਈ ਰੋਕ ਨਹੀਂ ਸਕਦਾ, ਉਹ ਮਿਲਣਾ ਹੈ। ਸਾਦੀ ਜੀ ਗੱਲ, ਜਿਹੜਾ ਸਾਡੇ ਭਾਗਾਂ 'ਚ ਨਹੀਂ ਉਹ ਸਾਡੇ ਕੋਲ ਰਹਿਣਾ ਨਹੀਂ। ਉਹਨੂੰ ਭਾਵੇਂ ਲੱਖ ਯਤਨ ਕਰੀਏ, ਨਹੀਂ ਰਹਿ ਸਕਦਾ ਸਾਡੇ ਕੋਲੋਂ। ਹੁਣ ਧੰਨ ਗੁਰੂ ਨਾਨਕ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਆਪਾਂ ਜੀਵਨ ਦੀ ਕਥਾ ਵਿਚਾਰ ਕਰ ਰਹੇ ਹਾਂ, ਇਹ ਭਾਵੇਂ ਕੰਮ ਕੋਈ ਵੀ ਕਰ ਰਹੇ ਹੋ, ਹੁਣ ਮੋਦੀ ਖਾਨਾ ਚਲਾ ਰਹੇ ਹਾਂ, ਮੋਦੀ ਖਾਨਾ ਚਲਾ ਰਹੇ ਹਾਂ, ਤੇ ਜਿਹੜਾ ਮੋਦੀ ਖਾਨੇ ਆਪਾਂ ਕੱਲ੍ਹ ਥੋੜੇ ਵਿਚਾਰ ਕਰਦੇ ਸੀਗੇ ਵੀ ਮੋਦੀ ਹੈ ਕੀ। ਮੋਦੀ ਆਪਣੀ ਦੁਕਾਨ 'ਚ ਬੈਠ ਕੇ ਸੌਦਾ ਪੱਤਾ ਦੇਣ ਵਾਲਾ ਆ। ਤੁਸੀਂ ਚੱਲਦੇ ਨਰੇਗਾ ਦੇਖਦੇ ਹੋ? ਨਰੇਗਾ ਸਰਕਾਰ ਇਹਨਾਂ ਨੂੰ ਪੈਸਾ ਦਿੰਦੀ ਹੈ, ਤੋ ਸਿੱਧਾ ਨਹੀਂ ਨਾ ਦਿੰਦੀ, ਉਹ ਸਰਪੰਚਾਂ ਰਾਹੀਂ ਦਿੰਦੀ ਹੈ। ਇਹ ਸਰਪੰਚ ਇੱਕ ਪਿੰਡ ਦੇ ਮੋਦੀ ਲਾ ਲਓ, ਇਹ ਦੇ ਰਹੇ ਤੇ ਪੈਸੇ ਦੇ ਰਹੇ ਨਾ। ਉਦੋਂ ਪੈਸਾ ਨਹੀਂ ਸੀ ਹੁੰਦਾ, ਉਦੋਂ ਸਾਰਾ ਹੀ ਵਪਾਰ ਜਿਹੜਾ ਸੀ ਉਹ ਦਾਣਿਆਂ ਤੇ ਚੱਲਦਾ ਸੀ। ਉਦੋਂ ਸਾਰੇ ਦਾ ਸਾਰਾ ਵਪਾਰ ਦਾਣਿਆਂ ਤੇ ਚੱਲਦਾ ਸੀ। ਸਰਕਾਰ ਨੇ ਕੋਈ ਕੰਮ ਕਰਾਉਣਾ ਹੁੰਦਾ ਤਾਂ ਉਹ ਵੀ ਦਾਣੇ ਦਿੰਦੀ, ਉਹ ਵੀ ਉਸੇ ਮੋਦੀ ਦੇ ਕੋਲ ਭੇਜਦੀ, ਉਸੇ ਦੁਕਾਨਦਾਰ ਦੇ ਕੋਲ ਭੇਜਦੀ। ਉਹ ਵੱਡਾ ਲੁੱਟ ਦਾ ਘਰ ਸੀਗਾ, ਬਹੁਤ ਵੱਡਾ ਲੁੱਟ ਦਾ ਘਰ ਸੀਗਾ।
ਇੱਕ ਰਾਜੇ ਦੀ ਦੁਕਾਨ ਤੇ ਲੁੱਟ, ਕੋਈ ਪੁੱਛਣ ਵਾਲਾ ਹੀ ਨਹੀਂ। ਪੁੱਛੇ ਤੇ ਤਾਂ ਕਿਸੇ ਨੂੰ ਇਸ ਗੱਲ ਦੀ ਸਮਝ ਹੋਵੇ ਤਾਂ, ਪੁੱਛੇ ਤੇ ਤਾਂ ਜੇ ਇਸ ਗੱਲ ਦੀ ਕਿਸੇ ਨੂੰ ਸਮਝ ਹੋਵੇ। ਉਸ ਜਿਹੜਾ ਧੰਨ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਮੋਦੀ ਹੁੰਦੇ ਸੀ ਜਿਹੜੇ, ਉਹਨਾਂ ਨੇ ਪਹਿਲਾਂ ਦੋ ਵੱਟੇ ਰੱਖੇ ਹੁੰਦੇ, ਦੋ ਵੱਟੇ, ਇੱਕ ਵੱਡੇ ਤੋਲ ਵਾਲੇ, ਇੱਕ ਘੱਟ ਤੋਲ ਵਾਲੇ। ਆਪਾਂ ਕੱਲ ਵਿਚਾਰ ਕਰਦੇ ਹਾਂ ਵੀ ਮੰਨ ਲਓ ਵੀ ਕਿਸੇ ਨੂੰ ਪੰਜ ਕਿਲੋ ਦੇਣਾ ਏ, ਉਹਦਾ ਘੱਟ ਤੋਲ ਵਾਲਾ ਵੱਟਾ ਸੀ ਨਾ ਚਾਰ ਕਿਲੋ ਵਾਲਾ, ਉਹਦੇ ਨਾਲ ਤੋਲ ਕੇ ਦੇਣੇ। ਕਿਸੇ ਨੂੰ ਪੰਜ ਕਿਲੋ ਦੇਣੇ ਨਾ, ਦਾਣੇ ਦੇਣੇ ਆ, ਤੇ ਉਹਨੂੰ ਪੰਜ ਕਿਲੋ ਪੂਰੇ ਨਹੀਂ ਸੀ ਦਿੰਦਾ ਦਿੰਦੇ। ਘੱਟ ਵੱਟਾ ਜਿਹੜਾ ਸੀ ਪੰਜ ਕਿਲੋ ਵਾਲਾ ਰੱਖਿਆ, ਉਹਦੇ ਨਾਲ ਤੋਲ ਕੇ ਦਿੰਦੇ ਤੇ ਕਿਲੋ ਖਾ ਗਏ। ਤੇ ਜਿਹੜਾ ਜਦੋਂ ਲੈਣਾ ਹੁੰਦਾ ਸੀ ਕਿਸੇ ਕੋਲੋਂ, ਜਦੋਂ ਕਿਸੇ ਤੋਂ ਲੈਣਾ ਹੁੰਦਾ ਸੀ, ਉਦੋਂ ਪੰਜ ਦੇ ਥਾਂ ਛੇ ਕਿਲੋ ਵਾਲਾ ਵੱਟਾ ਪਾ ਲੈਣਾ। ਵੱਟੇ ਪੱਥਰ ਦੇ ਹੁੰਦੇ ਸੀ, ਲਿਖਿਆ।